ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਅਟਕਲਾਂ ਲਗਾਈਆਂ ਜਾ ਰਹੀਆਂ ਹਨ ਕਿ ਬੀਜੇਪੀ ਅਤੇ NC ਦਾ ਜਿਹੜਾ ਉਹ ਆਪਸ ਦੇ ਵਿੱਚ ਸੁਮੇਲ ਹੋਣ ਜਾ ਰਿਹਾ ਹੈ ਆਉਣ ਵਾਲੀ ਬਣਨ ਵਾਲੀ ਜਿਹੜੀ ਜੰਮੂ ਕਸ਼ਮੀਰ ਯੂਟੀ ਦੀ ਸਰਕਾਰ ਦੇ ਵਿੱਚ। ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹਨ ਉਹ ਖਤਮ ਹੋ ਚੁੱਕੀਆਂ ਹਨ। ਅੱਠ ਤਰੀਕ ਨੂੰ ਆਉਣਾ ਹੈ ਇਸ ਦਾ ਰਿਜ਼ਲਟ। ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਸ ਪਾਰਟੀ ਨੇ ਸਭ ਤੋਂ ਵੱਧ ਸੀਟਾਂ ਲਈਆਂ ਅਤੇ ਕੋਲੀਸ਼ਨ ਕਿਹੜੀ-ਕਿਹੜੀ ਪਾਰਟੀ ਦਾ ਬਣੇਗਾ ਜਾਂ ਫਿਰ ਕੋਈ ਇਕੱਲੀ ਪਾਰਟੀ ਹੀ ਨਿੱਤਰ ਕੇ ਸਾਹਮਣੇ ਆਏਗੀ ਸਰਕਾਰ ਬਣਾਉਣ ਦੇ ਵਿੱਚ। ਲੇਕਿਨ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਕੁਝ ਸਮਾਂ ਪਹਿਲਾਂ ਇੱਕ ਟਵੀਟ ਜਿਹੜਾ ਹੈ ਐਕਸ ਦੇ ਉੱਤੇ ਇੱਕ ਪੋਸਟ ਪੈਂਦੀ ਹੈ। ਇਸ ਉਸ ਪੋਸਟ ਦੇ ਵਿੱਚ ਜੋ ਜੁਮੇਦ ਜੁਨੇਦ ਆਜ਼ਮ ਮਟੂ, ਜੋ ਕਾਉਂਸਲਰ ਰਹੇ ਨੇ, ਫਾਰਮਰ ਕਾਉਂਸਲਰ ਸ੍ਰੀਨਗਰ ਦੇ, ਉਹਨਾਂ ਨੇ ਇੱਕ ਟਵੀਟ ਪਾ ਕੇ ਇਹ ਕਿਹਾ ਸੀ ਕਿ ਅਗਰ ਕਿਤੇ ਨਾ ਕਿਤੇ ਕਸ਼ਮੀਰ ਦੇ ਪਹਿਲਗਾਮ ਇਲਾਕੇ ਦੇ ਵਿੱਚ ਡਾਕਟਰ ਫਾਰੂਕ ਅਬਦੁੱਲਾ ਨੇ ਬੀਜੇਪੀ ਦੇ ਕੁਝ ਬੰਦਿਆਂ ਦੇ ਨਾਲ ਜਿਹੜੀ ਹੈ, ਜਿਹੜੇ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਉਹ ਮੀਟਿੰਗ ਕੀਤੀ ਹੈ, ਤੇ ਹੋ ਸਕਦਾ ਹੈ ਕਿ ਇਹ ਬੀਜੇਪੀ ਔਰ NC ਦੇ ਅਲਾਈਅੰਸ ਦੀ ਮੀਟਿੰਗ ਹੋਵੇ, ਔਰ ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਫਿਰ ਬੀਜੇਪੀ ਔਰ NC ਦਾ ਅਲਾਈਅੰਸ ਅਗਰ ਹੋ ਰਿਹਾ ਹੈ ਤਾਂ ਫਾਰੂਕ ਅਬਦੁੱਲਾ ਆਪਣੀ ਜਿਹੜੇ ਵੋਟਰਸ ਨੇ, ਆਪਣੀ ਜਿਹੜੀ ਪਬਲਿਕ ਹੈ, ਜਨਤਾ ਹੈ, ਉਹਨੂੰ ਧੋਖਾ ਦੇ ਰਹੇ ਨੇ। ਲੇਕਿਨ ਉਸ ਤੋਂ ਹੀ ਕੁਝ ਸਮਾਂ ਬਾਅਦ ਨਾਲ ਦੇ ਨਾਲ ਹੀ ਉਮਰ ਅਬਦੁੱਲਾ ਦਾ ਇੱਕ ਇੰਟਰਵਿਊ ਜਿਹੜਾ ਹੈ ਉਹ ਬਰਖਾ ਦੱਤ ਦੇ ਨਾਲ ਸਾਹਮਣੇ ਆਉਂਦਾ ਹੈ। ਤਾਂ ਬਰਖਾ ਦੱਤ ਜਦੋਂ ਇਹ ਸਵਾਲ ਪੁੱਛਦੇ ਨੇ ਕਿ ਉਮਰ ਸਾਹਿਬ, ਤੁਸੀਂ ਕਿਹਾ ਕਿ ਬੀਜੇਪੀ NC Alliance ਨਹੀਂ ਹੋ ਸਕਦਾ, ਕਿਆ ਕਿਧਰੇ ਪੋਲੀਟੀਕਲ ਸਰਵਾਈਵਲ ਦੇ ਲਈ, ਯਾਨੀ ਕਿ ਆਪਣੀ ਪੋਲਿਟਿਕਸ ਨੂੰ ਜੰਮੂ ਕਸ਼ਮੀਰ ਦੇ ਵਿੱਚ ਬਚਾਉਣ ਦੇ ਲਈ ਅਗਰ ਕਿਧਰੇ ਨਾ ਕਿਧਰੇ ਤੁਹਾਨੂੰ ਭਾਜਪਾ ਦੇ ਨਾਲ ਗਠਬੰਧਨ ਕਰਨਾ ਪਵੇ ਤਾਂ ਕਿਆ ਤੁਸੀਂ ਮਿਲ ਕੇ ਸਰਕਾਰ ਬਣਾਓਗੇ? ਤਾਂ ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਇਹ ਬੀਜੇਪੀ ਦੇ ਨਾਲ ਜਿਹੜਾ ਹੈ ਗਠਬੰਧਨ ਕਰਨਾ ਜਾਂ ਅਲਾਈਅੰਸ ਕਰਕੇ ਸਰਕਾਰ ਬਣਾਉਣਾ ਜਾਂ ਕੋਲੀਸ਼ਨ ਦੇ ਨਾਲ ਸਰਕਾਰ ਬਣਾਉਣਾ ਯਾਨੀ ਕਿ ਆਪਣੇ ਪੋਲਿਟਿਕਸ ਦਾ ਅੰਤ ਕਰਨ ਦੇ ਬਰਾਬਰ ਹੈ। ਔਰ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਸੀ ਕਿ ਪਿਛਲੇ ਸਮੇਂ ਦੇ ਵਿੱਚ ਭਾਜਪਾ ਨੇ ਪੀਡੀਪੀ ਦੇ ਨਾਲ ਜਦੋਂ ਅਲਾਈਅੰਸ ਕਰਕੇ ਸਰਕਾਰ ਬਣਾਈ ਸੀ ਜੰਮੂ ਕਸ਼ਮੀਰ ਦੀ, ਤਾਂ ਉਸ ਅਲਾਈਅੰਸ ਤੋਂ ਬਾਅਦ ਅੱਜ ਜਿਹੜਾ ਹਾਲ ਪੀਡੀਪੀ ਦਾ ਤੇ ਮੁਫਤੀ ਮਹਿਬੂਬਾ ਦਾ, ਉਹਨਾਂ ਨੇ ਇੱਕ ਐਗਜ਼ਾਮਪਲ ਦੇ ਕੇ ਦੱਸਿਆ ਕਿ ਉਹ ਅੱਜ ਆਪਣੀ ਪੋਲਿਟਿਕਸ ਸਰਵਾਈ ਪੋਲੀਟੀਕਲ ਸਰਵਾਈਵਲ ਦੇ ਉੱਤੇ ਖੜੀਆਂ ਨੇ ਕਿ ਕਿਸੇ ਤਰੀਕੇ ਦੇ ਨਾਲ ਮੇਰੀ ਪੋਲਿਟਿਕਸ ਬਚ ਜਾਵੇ। ਔਰ ਉਹ ਨਹੀਂ ਚਾਹੁੰਦੇ ਕਿ, ਉਮਰ ਅਬਦੁੱਲਾ ਨੇ ਜਿਸ ਤਰ੍ਹਾਂ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ NC ਨੂੰ ਉਹ ਦਿਨ ਦੇਖਣਾ ਪਵੇ। ਤਾਂ ਇਸੇ ਦੌਰਾਨ ਚਲਦੇ ਹੋਏ ਅੱਜ ਚਾਰ ਤਰੀਕ ਨੂੰ ਯਾਨੀ ਕਿ NC ਦਾ ਸ੍ਰੀਨਗਰ ਦੇ ਵਿੱਚੋਂ ਨੈਸ਼ਨਲ ਕਾਨਫਰੰਸ ਦਾ ਅਫੀਸ਼ੀਅਲ ਇੱਕ ਬਿਆਨ ਜਿਹੜਾ ਹੈ ਉਹ ਨਿਕਲਦਾ ਹੈ। ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਬੀਜੇਪੀ ਔਰ NC ਕਦੇ ਵੀ ਜਿਹੜੀਆਂ ਸਰਕਾਰ ਨਹੀਂ ਬਣਾ ਸਕਦੀਆਂ। ਔਰ ਇਹ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਰਿਊਮਰਸ ਨੇ ਔਰ ਇਹਨਾਂ ਰਿਊਮਰਸ ਦੇ ਉੱਤੇ ਬਿਲਕੁਲ ਵੀ ਜਿਹੜਾ ਹੈ ਉਹ ਯਕੀਨ ਨਾ ਕੀਤਾ ਜਾਵੇ, ਕਿਉਂਕਿ ਪਿਛਲੇ ਦਿਨੀ ਬਹੁਤ ਸਾਰੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਸੀ ਕਿ ਅਗਰ ਕਾਂਗਰਸ ਦੇ ਹੱਕ ਦੇ ਵਿੱਚ ਸੀਟਾਂ ਜ਼ਿਆਦਾ ਨਹੀਂ ਆਉਂਦੀਆਂ ਤਾਂ ਕਿਆ ਬੀਜੇਪੀ ਔਰ NC ਦਾ ਕੋਲੀਸ਼ਨ ਹੋ ਕੇ ਸਰਕਾਰ ਬਣ ਸਕਦੀ ਹੈ, ਇਹਨਾਂ ਦਾ ਆਪਸੀ ਗੱਠਜੋੜ ਬਣ ਕੇ ਜੰਮੂ ਕਸ਼ਮੀਰ ਦੀ ਸਰਕਾਰ ਬਣ ਸਕਦੀ ਹੈ। ਫਿਰ ਸੀਐਮ ਦੇ ਲਈ ਵੀ ਬੜੀਆਂ ਅਟਕਲਾਂ ਲੱਗੀਆਂ ਸੀ ਕਿ ਕਿਆ ਜੰਮੂ ਕਸ਼ਮੀਰ ਦਾ ਸੀਐਮ ਕੋਈ ਡੋਗਰਾ ਹੋਵੇਗਾ ਜਾਂ ਫਿਰ ਕੋਈ ਕਸ਼ਮੀਰ ਦਾ ਹੀ ਹੋਵੇਗਾ। ਤੋ ਇਹ ਅਟਕਲਾਂ ਤਾਂ ਹਜੇ ਤੱਕ ਬਣੀਆਂ ਹੋਈਆਂ ਨੇ, ਮਗਰ ਕੁਛ ਨਾ ਕੁਛ ਜਿਹੜਾ ਹੈ ਉਹ ਇਸ ਸਮੇਂ ਦੇ ਵਿੱਚ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਤਾਂ ਜੁਨੇਦ ਆਜ਼ਮ ਮੱਟੂ ਦਾ ਫਿਰ ਤੋਂ ਅੱਜ ਜੋ ਟਵੀਟ ਇੱਕ ਹੋਰ ਆਇਆ ਹੈ ਇਸ ਬਿਆਨ ਤੋਂ ਬਾਅਦ ਜੋ ਕਿ NC ਨੇ ਦਿੱਤਾ ਹੈ ਕਿ ਅਸੀਂ ਬੀਜੇਪੀ ਦੇ ਨਾਲ ਸਰਕਾਰ ਜਿਹੜੀ ਹੈ ਉਹ ਬਿਲਕੁਲ ਨਹੀਂ ਬਣਾਵਾਂਗੇ ਔਰ ਨਾ ਹੀ ਸਾਡੀ ਉਹਨਾਂ ਦੇ ਨਾਲ ਕੋਈ ਇਸ ਮਾਮਲੇ ਦੇ ਵਿੱਚ ਕੋਈ ਗੱਲਬਾਤ ਹੋਈ ਹੈ। ਜਦਕਿ ਜੁਨੇਦ ਆਜ਼ਮ ਮੱਟੂ ਨੇ ਕਿਹਾ ਸੀ ਕਿ ਪਹਿਲਗਾਮ ਦੇ ਵਿੱਚ ਇੱਕ ਅਗਰ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ ਤਾਂ ਪਹਿਲਗਾਮ ਦੇ ਵਿੱਚ ਜਿਹੜੀ ਹੈ ਉਹ ਮੀਟਿੰਗ ਕਿਸ ਦੇ ਨਾਲ ਕੀਤੀ ਸੀ ਡਾਕਟਰ ਫਾਰੂਕ ਅਬਦੁੱਲਾ ਨੇ। ਬਾਕੀ ਜੋ ਇਸ ਵੇਲੇ ਜੋ ਇਹਨਾਂ ਅਟਕਲਾਂ ਦਾ ਬਾਜ਼ਾਰ ਬੜਾ ਗਰਮ ਹੋਇਆ ਪਿਆ ਹੈ। ਹੁਣ ਜੁਨੇਦ ਆਜ਼ਮ ਜੋ ਮਟੂ ਹਨ, ਉਹਨਾਂ ਨੇ ਫਿਰ ਤੋਂ ਇੱਕ ਟਵੀਟ ਲਿਖ ਕੇ ਇਹ ਕਿਹਾ ਹੈ ਕਿ ਅਗਰ ਅੱਜ ਦਾ ਜਿਹੜਾ ਬਿਆਨ ਜਿਹਦੇ ਵਿੱਚ ਕਿ NC ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਹੈ ਕਿ ਇਹ ਸਾਰੀਆਂ ਅਟਕਲਾਂ ਜਿਹੜੀਆਂ ਨੇ ਉਹ ਬਿਲਕੁਲ ਬੇਬੁਨਿਆਦ ਨੇ, ਇਸ ਤਰ੍ਹਾਂ ਦੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਪੋਸਟਾਂ ਕਿ ਬੀਜੇਪੀ ਔਰ ਉਸ ਦਾ NC ਦਾ ਕੋਈ ਅਲਾਈਅੰਸ ਹੋਣ ਵਾਲਾ ਹੈ, ਇਹ ਅਟਕਲਾਂ ਸਾਰੀਆਂ ਬੇਬੁਨਿਆਦ ਨੇ ਔਰ ਇਹਨਾਂ ਬੇਬੁਨਿਆਦ ਅਟਕਲਾਂ ਤੇ ਇਹੋ ਜਿਹੀਆਂ ਪੋਸਟਾਂ ਦੇ ਉੱਤੇ ਯਕੀਨ ਨਾ ਕੀਤਾ ਜਾਏ। ਤਾਂ ਅਟਕਲਾਂ ਦਾ ਬਾਜ਼ਾਰ ਹਜੇ ਤੱਕ ਗਰਮ ਹੈ, ਅੱਠ ਤਰੀਕ ਤੱਕ ਇਹ ਮਾਹੌਲ ਇਸੇ ਤਰ੍ਹਾਂ ਹੀ ਬਣਿਆ ਰਹੇਗਾ, ਕਿਉਂਕਿ ਅੱਠ ਤਰੀਕ ਨੂੰ ਸਾਰੇ ਨਤੀਜੇ ਜਿਹੜੇ ਨੇ ਉਹ ਸਾਹਮਣੇ ਆ ਜਾਣਗੇ ਔਰ ਕਿਹੜੀ ਪਾਰਟੀ ਨਿੱਤਰ ਕੇ ਜਿਹੜੀ ਹੈ ਬਹੁਮਤ ਦੇ ਵਿੱਚ ਆਏਗੀ ਅੱਗੇ ਜਾਂ ਫਿਰ ਕੋਲੀਸ਼ਨ ਦੇ ਵਿੱਚ ਕੋਈ ਸਰਕਾਰ ਬਣੇਗੀ। ਵੈਸੇ ਤਾਂ NC ਕਾਂਗਰਸ ਦਾ ਆਲਰੇਡੀ ਇੱਕ ਕੋਲੀਸ਼ਨ ਜਿਹੜਾ ਹੈ ਉਹ ਇਹਨਾਂ ਇਲੈਕਸ਼ਨਸ ਦੇ ਵਿੱਚ ਵੀ ਚੱਲ ਰਿਹਾ ਹੈ। ਕਿਆ NC ਕਾਂਗਰਸ ਤੇ ਹੋਰ ਜਿਹੜੇ ਨੇ ਅਦਰਸ ਜਿਹੜੇ ਨੇ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਨੇ ਉਹਨਾਂ ਦੀ ਸਰਕਾਰ ਬਣੇਗੀ ਜਾਂ ਫਿਰ ਬੀਜੇਪੀ NC ਤੇ ਹੋਰ ਅਦਰਸ ਜਿਹੜੇ ਨੇ ਉਹਨਾਂ ਦੀ ਸਰਕਾਰ ਬਣੇਗੀ? ਇਹ ਬਾਜ਼ਾਰ ਹਜੇ ਤੱਕ ਅੱਠ ਤਰੀਕ ਤੱਕ ਜਿਹੜਾ ਹੈ ਇਹ ਇਸੇ ਤਰ੍ਹਾਂ ਹੀ ਗਰਮ ਰਹੇਗਾ। ਲੇਕਿਨ ਫਿਰ ਤੋਂ ਦੱਸ ਦਈਏ ਕਿ NC ਵੱਲੋਂ ਇਹਨਾਂ ਜਿਹੜੀਆਂ ਪੋਸਟਾਂ ਹਨ ਜਿਨ੍ਹਾਂ ਦੇ ਵਿੱਚ ਬੀਜੇਪੀ ਔਰ NC ਦਾ ਜਿਹੜਾ ਹੈ ਉਹ ਕੋਲੀਸ਼ਨ ਜਾਂ ਗਠਬੰਧਨ ਕਿਹਾ ਜਾ ਰਿਹਾ ਸੀ ਕਿ ਬਣ ਕੇ ਸਰਕਾਰ ਬਣੇਗੀ, ਤਾਂ ਉਸ ਦੇ ਉੱਤੇ ਬਿਲਕੁਲ ਵੀ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ NC ਵੱਲੋਂ ਕਿ ਐਸਾ ਕੋਈ ਵੀ ਜਿਹੜਾ ਗਠਬੰਧਨ ਜਾਂ ਐਸੀ ਕੋਈ ਵੀ ਗੱਲਬਾਤ BJP ਦੇ ਨਾਲ NC ਦੀ ਨਹੀਂ ਹੋਈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਠ ਤਰੀਕ ਤੋਂ ਬਾਅਦ ਜਦੋਂ ਵੀ ਇਹ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦੇ ਨੇ ਤਾਂ ਕਿਹੜੇ-ਕਿਹੜੇ ਗਠਬੰਧਨ ਦੀ ਸਰਕਾਰ ਬਣਦੀ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ।